Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬੀਤੀ ਰਾਤ ਅੰਮ੍ਰਿਤਸਰ ਦੇ ਛੇਹਰਟਾ ਦੇ ਗੁਰੂ ਕੀ ਵਡਾਲੀ ਇਲਾਕੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇੱਕ ਆਟਾ ਚੱਕੀ ਤੇ ਗੋਲੀ ਚਲਾਉਣ ਦੀ ਘਟਨਾ ਸਾਹਮਣੇ ਆਈ ਹੈ। ਹਾਲਾਂਕਿ ਦੁਕਾਨ ਬੰਦ ਹੋਣ ਕਾਰਨ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੁਕਾਨਦਾਰ ਦਾ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਉਸ ਦਾ ਕਿਸੇ ਨਾਲ ਝਗੜਾ ਹੋਇਆ ਸੀ, ਪਰ ਬਾਅਦ 'ਚ ਉਸ ਦੀ ਦੁਕਾਨ ਤੇ ਗੋਲੀਬਾਰੀ ਕੀਤੀ ਗਈ ਸੀ, ਜਿਸ ਦੀਆਂ ਤਸਵੀਰਾਂ ਸੀਸੀਟੀਵੀ 'ਚ ਵੀ ਕੈਦ ਹੋ ਗਈਆਂ ਹਨ। ਪੀੜਤ ਦੁਕਾਨਦਾਰ ਦਾ ਕਹਿਣਾ ਹੈ ਕਿ ਵੀਡੀਓ 'ਚ ਕੁਝ ਨੌਜਵਾਨ ਦੋ ਗੱਡੀਆਂ 'ਚ ਆਏ ਅਤੇ ਦੁਕਾਨ ਤੇ ਸ਼ਰੇਆਮ ਫਾਇਰਿੰਗ ਕਰਦੇ ਦਿਖਾਈ ਦੇ ਰਹੇ ਹਨ, ਜਦੋਂ ਕਿ ਉਸਨੇ ਪੁਲਿਸ ਤੋਂ ਆਪਣੀ ਸੁਰੱਖਿਆ ਅਤੇ ਨਿਆਂ ਦੀ ਮੰਗ ਕੀਤੀ ਹੈ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
ਗੁਰੂ ਕੀ ਵਡਾਲੀ ਜੀ।
ਤੇ ਆਪਣੀ ਦੁਕਾਨ ਦਾ ਕੀ ਨਾਮ ਜੀ?
ਗਿੱਲ ਆਟਾ ਚੱਕੀ ਹੈ ਜੀ।
ਤੇ ਕੀ ਮਾਮਲਾ ਕੀ ਹੋਇਆ ਭਾਜੀ?
ਸਰ, ਅਸੀਂ ਦੁਕਾਨ ਬੰਦ ਕਰਕੇ ਗਏ ਹਾਂ ਜੀ ਅੱਠ ਵਜੇ।
ਅੱਛਾ ਜੀ।
ਅਤੇ ਸਾਢੇ ਨੌ ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਸ਼ਟਰ ਦੇ ਵਿੱਚ ਲਿਆ ਕੇ ਜੀ।
ਕਿ ਤੇ ਕੀ ਅਹ, ਕਿਉਂ ਮਾਰ ਕੇ ਗਏ, ਕੀ ਵਜ੍ਹਾ ਕੀ ਹੈ ਜੀ?
ਉਹ ਵੀ ਗੁਰੂ ਕੀ ਵਡਾਲੀ ਰਹਿੰਦੇ ਜੀ। ਕੋਈ ਵਜ੍ਹਾ ਨਹੀਂ ਜੀ, ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ, ਮਾੜਾ ਜਿਹਾ ਪਿੱਛੇ ਜਿਹੇ ਹੋਇਆ ਸੀ ਅਤੇ ਬਾਅਦ 'ਚ ਰਾਜੀਨਾਮਾ ਹੋ ਗਿਆ, ਕੋਈ ਗੱਲ ਹੀ ਨਹੀਂ ਸਾਡੀ ਜੀ।
ਹੂੰ। ਤੇ ਮਤਲਬ ਲੱਗਦਾ ਕਿ ਉਹ ਉਸੀ ਜਿਹੜੀ ਉਹ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਲੜਾਈ ਹੈ,
ਹਾਂਜੀ ਹਾਂਜੀ ਬਿਲਕੁਲ ਉਹਨੇ ਮਾਰੀਆਂ ਜੀ, ਸਾਨੂੰ ਪਤਾ।
ਉਸੇ ਦੀ ਜਿਹੜੀ ਖੁੰਦਕ ਰੱਖੀ ਗਈ ਹੈ?
ਬਿਲਕੁਲ ਜੀ।
ਤੇ ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ ਜੀ?
ਹਾਂਜੀ, ਕੈਮਰੇ 'ਚ ਗੱਡੀਆਂ ਦੋ ਇਹਨਾਂ ਕੋਲ, ਇੱਕ ਬਰੀਜਾ ਗੱਡੀ ਅਤੇ ਇੱਕ ਫੋਰਚੂਨਰ ਆ ਵਿੱਚ ਘੁੰਮਣ ਡੀਆਂ ਜੀ, ਦੋਵੇਂ ਗੱਡੀਆਂ 'ਚ ਹੈ।
ਠੀਕ ਹੈ।
ਪਤਾ ਨਹੀਂ ਕਿੰਨੇ ਜਾਣੇ, ਸਾਨੂੰ ਇਹ ਨਹੀਂ ਪਤਾ।
ਤੇ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ?
ਬਸ ਸ਼ਟਰ ਬੰਦ ਸੀ ਜੀ, ਸ਼ੀਸ਼ੇ ਦੇ ਵਿੱਚ ਮਾ ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ।
ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਾ ਜੀ?
ਸਾਨੂੰ ਸਵੇਰੇ ਪਤਾ ਲੱਗਾ ਜੀ।
ਤੇ ਆ ਕੇ ਤੁਸੀਂ ਅਹ, ਪੁਲਿਸ ਨੂੰ ਇਨਫੋਰਮ ਕੀਤਾ?
ਜਦੋਂ ਦੁਕਾਨ ਖੋਲ੍ਹੀ ਆ ਨਾ ਜੀ।
ਹਾਂਜੀ।
ਹਾਂਜੀ।
ਦੁਕਾਨ ਖੋਲ੍ਹੀ ਉਦੋਂ ਪਤਾ ਲੱਗਾ ਤੁਹਾਨੂੰ?
ਹਾਂਜੀ, ਉਦੋਂ ਪਤਾ ਲੱਗਾ ਜੀ ਸ਼ੀਸ਼ਾ ਟੁੱਟਾ। ਹਾਂਜੀ, ਸਵੇਰੇ ਮੁਖਤਾਰ ਸਿੰਘ ਆਏ ਸੀ ਏ ਐਸ I, ਅਤੇ ਉਹ ਮੌਕਾ ਵੇਖ ਕੇ ਗਏ ਸੀ।
ਅੱਛਾ। ਹੂੰ।
ਬਾਅਦ 'ਚ ਉਹਨਾਂ ਨੇ ਆਖਿਆ ਵੀ ਮੁਲਾਜ਼ਮ ਆਉਂਦੇ ਤੁਹਾਡੇ।
ਤੇ ਹਜੇ ਤੱਕ ਆਇਆ ਕੋਈ ਪੁਲਿਸ ਮੁਲਾਜ਼ਮ?
ਹਾਲੇ ਤੱਕ ਕੋਈ ਨਹੀਂ ਆਇਆ ਜੀ।
ਠੀਕ ਹੈ, ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ ਜੀ, ਸਾਨੂੰ ਦੱਸੋ ਸਾਡਾ ਕਸੂਰ ਕੀ ਹੈ ਜੀ, ਕਿਹੜੀ ਗੱਲੋਂ ਮਾਰੀਆਂ ਇਹਨਾਂ।
ਬ੍ਰਦਰ, ਇਹਨਾਂ ਨੇ ਕੋਈ ਕੰਪਲੇਂਟ ਪਾਈ ਹੈ ਜੀ। ਅਸੀਂ ਕੰਪਲੇਂਟ ਨੂੰ ਜਿੰਨੇ ਸ਼ਾਰਟ 'ਚ ਹੋਵੇ ਕਵਰ ਕਰਨਾ ਹੁੰਦਾ।
ਹੂੰ।
ਬਾਕੀ ਜਿਹੜੀ ਬਣਦੀ ਕਾਰਵਾਈ ਲਈ ਆ, ਉਹ ਮੁਨਸ਼ੀ ਨੂੰ ਇਹ ਨੋਟ ਕਰਾਇਆ, ਡਿਊਟੀ ਅਫਸਰ ਆ ਰਹੇ ਆ ਜੀ।
ਠੀਕ ਹੈ।
ਜੋ ਵੀ ਵੈਰੀਫਾਈ 'ਚ ਸਾਹਮਣੇ ਆਏਗਾ, ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ।
ਸਰ, ਕਹਿ ਰਹੇ ਕਿ ਗੋਲੀਆਂ ਚੱਲੀਆਂ ਨੇ ਕੋਈ ਜੀ?
ਨਹੀਂ ਸਰ, ਦੇਖੋ ਪਲੀਜ਼, ਜੋ ਵੀ ਹਾਲਾਤ ਹੋਣ ਨਾ, ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ, ਅਸੀਂ ਤੁਹਾਨੂੰ ਤੋਂ ਜਾਣੂ ਕਰਾ ਦਾਂਗੇ।
ਠੀਕ।